ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ ਤਿੰਨ ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ ਤਿੰਨ ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ ਅੱਠ ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ, ਪਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਤੇ ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਅਹ, ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ, ਬੱਚੇ ਨੂੰ ਕੁਚਲਿਆ, ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ ਆ।
ਹਾਂਜੀ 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 ਕੁੱਤਾ, ਹਾਂ ਹਾਂਜੀ। ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ ਇੱਧਰ।
ਅੱਛਾ, ਗਏ ਗਏ ਨੂੰ ਗੱਡੀ ਵਾਲੇ ਜੈਕਿਸ਼ਨਪੁਰ ਵਾਲੀ ਸਾਈਡ ਨੂੰ।
ਹਾਂਜੀ, ਦਮੋਰੀਆ ਪੁੱਲ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਹੁਣ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਮਾਪੇ।
ਬੱਚੇ ਹੀ ਕਾਫੀ ਟਾਈਮ ਹੋ ਗਈ ਜੀ।
ਹਾਂਜੀ ਹਾਂਜੀ ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਹਾਂਜੀ ਹਾਂਜੀ ਹਾਂਜੀ, ਐਟ ਅ ਟਾਈਮ ਸੜਕ ਤੇ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਦੋ ਸਾਲ ਢਾਈ ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਇਸ ਵੇਲੇ?
ਅੱਜ ਸਵੇਰੇ ਅ, ਕਰੀਬ ਸਵਾ ਕੁ ਛੇ ਵਜੇ ਦੀ ਗੱਲ ਆ, ਅ, ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਅ, ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤ੍ਰਿਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ ਐਕਸੋ ਐਕਸ ਯੂ ਵੀ ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਕਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ ਐਕਸਯੂਵੀ ਉਹ ਰਿਕਵਰ ਕਰ ਲਈ ਹੈ। ਜਿਹੜਾ ਚਾਲਕ ਉਹਦਾ ਮੌਕੇ ਤੋਂ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋ ਵੀ ਅਪਡੇਟ ਹੋਣਗੀਆਂ ਉਹ ਅਗਲੇ ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦਿੱਤੀਆਂ ਜਾਣਗੀਆਂ।
ਦਰਦਨਾਕ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ ਤਿੰਨ ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ ਤਿੰਨ ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ ਅੱਠ ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ, ਪਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਅੱਛਾ, ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਅਹ, ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ, ਬੱਚੇ ਨੂੰ ਕੁਚਲਿਆ, ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ ਹੈ।
ਹਾਂਜੀ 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 ਕੁੱਤਾ, ਹਾਂ ਹਾਂਜੀ। ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ ਇੱਧਰ।
ਅੱਛਾ, ਗਏ ਗਏ ਨੂੰ ਗੱਡੀ ਵਾਲੇ ਜੈਕਿਸ਼ਨਪੁਰ ਵਾਲੀ ਸਾਈਡ ਨੂੰ।
ਹਾਂਜੀ, ਦਮੋਰੀਆ ਪੁੱਲ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਹੁਣ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਨਾਲ।
ਬੱਚੇ ਹੀ ਐਟ ਟਾਈਮ ਹੋ ਗਈ ਜੀ। ਹਾਂਜੀ ਹਾਂਜੀ ਹਾਂਜੀ, ਐਟ ਟਾਈਮ ਸੜਕ ਤੇ।
ਹਾਂਜੀ ਹਾਂਜੀ ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਦੋ ਸਾਲ ਢਾਈ ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਹੈ ਇਸ ਵੇਲੇ?
ਅੱਜ ਸਵੇਰੇ ਅ, ਕਰੀਬ ਸਵਾ ਕੁ ਛੇ ਵਜੇ ਦੀ ਗੱਲ ਆ, ਅ, ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਅ, ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤ੍ਰਿਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ ਐਕਸੋ ਐਕਸ ਯੂ ਵੀ ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਕਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ ਐਕਸਯੂਵੀ ਉਹ ਰਿਕਵਰ ਕਰ ਲਈ ਹੈ। ਜਿਹੜਾ ਚਾਲਕ ਉਹਦਾ ਮੌਕੇ ਤੋਂ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋ ਵੀ ਅਪਡੇਟ ਹੋਣਗੀਆਂ ਉਹ ਅਗਲੇ ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦਿੱਤੀਆਂ ਜਾਣਗੀਆਂ।
ਦਰਦਨਾਕ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ ਤਿੰਨ ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ ਤਿੰਨ ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ ਅੱਠ ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ। ਔਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਤੇ ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਅਹ, ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ, ਬੱਚੇ ਨੂੰ ਕੁਚਲਿਆ, ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ ਹੈ।
ਹਾਂਜੀ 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 ਕੁੱਤਾ, ਹਾਂ ਹਾਂਜੀ। ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ ਇੱਧਰ।
ਅੱਛਾ, ਗਏ ਗਏ ਨੂੰ ਗੱਡੀ ਵਾਲੇ ਜੈ ਕਿਸ਼ਨਪੁਰ ਵਾਲੀ ਸਾਈਡ ਨੂੰ।
ਹਾਂਜੀ, ਦਮੋਰੀਆ ਪੁਲ ਦਾ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਹੁਣ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਮਾਪੇ।
ਬੱਚੇ ਦੀ ਡੈਥ ਐਟ ਟਾਈਮ ਹੋ ਗਈ ਜੀ।
ਹਾਂਜੀ ਹਾਂਜੀ, ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਹਾਂਜੀ ਹਾਂਜੀ ਹਾਂਜੀ, ਐਟ ਟਾਈਮ ਸੜਕ ਤੇ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਦੋ ਸਾਲ ਢਾਈ ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਇਸ ਵੇਲੇ?
ਅੱਜ ਸਵੇਰੇ ਅ, ਕਰੀਬ ਸਵਾ ਕੁ ਛੇ ਵਜੇ ਦੀ ਗੱਲ ਆ, ਅ, ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਅ, ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤ੍ਰਿਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ ਐਕਸੋ ਐਕਸਯੂਵੀ ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਕਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ ਐਕਸਯੂਵੀ ਉਹ ਰਿਕਵਰ ਕਰ ਲਈ ਹੈ। ਜਿਹੜਾ ਚਾਲਕ ਉਹਦਾ ਮੌਕੇ ਤੋਂ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋ ਵੀ ਅਪਡੇਟ ਹੋਣਗੀਆਂ ਉਹ ਅਗਲੇ ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦਿੱਤੀਆਂ ਜਾਣਗੀਆਂ।
ਦਰਦਨਾਕ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ ਤਿੰਨ ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ ਤਿੰਨ ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ ਅੱਠ ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ। ਔਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਅੱਛਾ, ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਅਹ, ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ, ਬੱਚੇ ਨੂੰ ਕੁਚਲਿਆ, ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ ਹੈ।
ਹਾਂਜੀ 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 ਕੁੱਤਾ, ਹਾਂ ਹਾਂਜੀ। ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ ਇੱਧਰ।
ਅੱਛਾ, ਗਏ ਗਏ ਨੂੰ ਗੱਡੀ ਵਾਲੇ ਜੈ ਕਿਸ਼ਨਪੁਰ ਵਾਲੀ ਸਾਈਡ ਨੂੰ।
ਹਾਂਜੀ, ਦਮੋਰੀਆ ਪੁਲ ਦਾ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਹੁਣ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਮਾਪੇ।
ਬੱਚੇ ਦੀ ਡੈਥ ਐਟ ਟਾਈਮ ਹੋ ਗਈ ਜੀ।
ਹਾਂਜੀ ਹਾਂਜੀ, ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਹਾਂਜੀ ਹਾਂਜੀ ਹਾਂਜੀ, ਐਟ ਟਾਈਮ ਸੜਕ ਤੇ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਦੋ ਸਾਲ ਢਾਈ ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਇਸ ਵੇਲੇ?
ਅੱਜ ਸਵੇਰੇ ਅ, ਕਰੀਬ ਸਵਾ ਕੁ ਛੇ ਵਜੇ ਦੀ ਗੱਲ ਆ, ਅ, ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਅ, ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤ੍ਰਿਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ ਐਕਸੋ ਐਕਸਯੂਵੀ ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਕਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ ਐਕਸਯੂਵੀ ਉਹ ਰਿਕਵਰ ਕਰ ਲਈ ਹੈ। ਜਿਹੜਾ ਚਾਲਕ ਉਹਦਾ ਮੌਕੇ ਤੋਂ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋ ਵੀ ਅਪਡੇਟ ਹੋਣਗੀਆਂ ਉਹ ਅਗਲੇ ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦਿੱਤੀਆਂ ਜਾਣਗੀਆਂ।
ਦਰਦਨਾਕ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ ਤਿੰਨ ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ ਤਿੰਨ ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ ਅੱਠ ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ। ਔਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਤੇ ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਅਹ, ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ, ਬੱਚੇ ਨੂੰ ਕੁਚਲਿਆ, ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ ਹੈ।
ਹਾਂਜੀ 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 ਕੁੱਤਾ, ਹਾਂ ਹਾਂਜੀ। ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ ਇੱਧਰ।
ਅੱਛਾ, ਗਏ ਗਏ ਨੂੰ ਗੱਡੀ ਵਾਲੇ ਜੈਕਿਸ਼ਨਪੁਰ ਵਾਲੀ ਸਾਈਡ ਨੂੰ।
ਹਾਂਜੀ, ਦਮੋਰੀਆ ਪਾਉਂਦਾ।
ਓਕੇ
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਹੁਣ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਮਾਪੇ।
ਬੱਚੇ ਦੀ ਡੈਥ ਐਟ ਟਾਈਮ ਹੋ ਗਈ ਜੀ।
ਹਾਂਜੀ ਹਾਂਜੀ, ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਹਾਂਜੀ ਹਾਂਜੀ ਹਾਂਜੀ, ਐਟ ਟਾਈਮ ਸੜਕ ਤੇ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਦੋ ਸਾਲ ਢਾਈ ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਇਸ ਵੇਲੇ?
ਅੱਜ ਸਵੇਰੇ ਅ, ਕਰੀਬ ਸਵਾ ਕੁ ਛੇ ਵਜੇ ਦੀ ਗੱਲ ਆ, ਅ, ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਅ, ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤ੍ਰਿਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ ਐਕਸੋ ਐਕਸਯੂਵੀ ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਕਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ ਐਕਸਯੂਵੀ ਉਹ ਰਿਕਵਰ ਕਰ ਲਈ ਹੈ। ਜਿਹੜਾ ਚਾਲਕ ਉਹਦਾ ਮੌਕੇ ਤੋਂ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋ ਵੀ ਅਪਡੇਟ ਹੋਣਗੀਆਂ ਉਹ ਅਗਲੇ ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦਿੱਤੀਆਂ ਜਾਣਗੀਆਂ।
ਦਰਦਨਾਕ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ ਤਿੰਨ ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ ਤਿੰਨ ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ ਅੱਠ ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ। ਪਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਤੇ ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਅਹ, ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ, ਬੱਚੇ ਨੂੰ ਕੁਚਲਿਆ, ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ ਆ।
ਹਾਂਜੀ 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 ਕੁੱਤਾ, ਹਾਂ ਹਾਂਜੀ। ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ ਇੱਧਰ।
ਅੱਛਾ, ਗਏ ਗਏ ਨੂੰ ਗੱਡੀ ਵਾਲੇ ਜੈਕਿਸ਼ਨਪੁਰੇ ਵਾਲੀ ਸਾਈਡ ਨੂੰ।
ਹਾਂਜੀ, ਦਮੋਰੀਆ ਪੁੱਲ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਹੁਣ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਮਾਪੇ।
ਬੱਚੇ ਦੀ ਡੈਥ ਐਟ ਟਾਈਮ ਹੋ ਗਈ ਜੀ।
ਹਾਂਜੀ ਹਾਂਜੀ ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਹਾਂਜੀ ਹਾਂਜੀ ਹਾਂਜੀ, ਐਟ ਟਾਈਮ ਸੜਕ ਤੇ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਦੋ ਸਾਲ ਢਾਈ ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਹੈ ਇਸ ਵੇਲੇ?
ਅੱਜ ਸਵੇਰੇ ਅ, ਕਰੀਬ ਸਵਾ ਕੁ ਛੇ ਵਜੇ ਦੀ ਗੱਲ ਆ, ਅ, ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਅ, ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤ੍ਰਿਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ ਐਕਸੋ ਐਕਸ ਯੂ ਵੀ ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਕਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ ਐਕਸਯੂਵੀ ਉਹ ਰਿਕਵਰ ਕਰ ਲਈ ਹੈ। ਜਿਹੜਾ ਚਾਲਕ ਉਹਦਾ ਮੌਕੇ ਤੋਂ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਹੂੰ।
ਜੋ ਵੀ ਅਪਡੇਟ ਹੋਣਗੀਆਂ, ਉਹ ਅਗਲੇ ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦਿੱਤੀਆਂ ਜਾਣਗੀਆਂ।
ਦਰਦਨਾਕ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ ਤਿੰਨ ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ ਤਿੰਨ ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ ਅੱਠ ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ। ਔਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਤੇ ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਅਹ, ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ, ਬੱਚੇ ਨੂੰ ਕੁਚਲਿਆ, ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ ਹੈ।
ਹਾਂਜੀ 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 ਕੁੱਤਾ, ਹਾਂ ਹਾਂਜੀ। ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ ਇੱਧਰ।
ਅੱਛਾ, ਗਏ ਗਏ ਨੂੰ ਗੱਡੀ ਵਾਲੇ ਜੈ ਕਿਸ਼ਨਪੁਰ ਵਾਲੀ ਸਾਈਡ ਨੂੰ।
ਹਾਂਜੀ, ਦਮੋਰੀਆ ਪੁੱਲ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਹੁਣ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਮਾਪੇ।
ਬੱਚੇ ਦੀ ਡੈਥ ਹੈ ਟਾਈਮ ਹੋ ਗਈ ਜੀ।
ਹਾਂਜੀ ਹਾਂਜੀ ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਹਾਂਜੀ ਹਾਂਜੀ ਹਾਂਜੀ, ਐਟ ਅ ਟਾਈਮ ਸੜਕ ਤੇ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਦੋ ਸਾਲ ਢਾਈ ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਇਸ ਵੇਲੇ?
ਅੱਜ ਸਵੇਰੇ ਅ, ਕਰੀਬ ਸਵਾ ਕੁ ਛੇ ਵਜੇ ਦੀ ਗੱਲ ਆ, ਅ, ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਅ, ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤ੍ਰਿਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ ਐਕਸੋ ਐਕਸਯੂਵੀ ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਕਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ ਐਕਸਯੂਵੀ ਉਹ ਰਿਕਵਰ ਕਰ ਲਈ ਹੈ। ਜਿਹੜਾ ਚਾਲਕ ਉਹਦਾ ਮੌਕੇ ਤੋਂ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਹੂੰ।
ਜੋ ਵੀ ਅਪਡੇਟ ਹੋਣਗੀਆਂ, ਉਹ ਅਗਲੇ ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦਿੱਤੀਆਂ ਜਾਣਗੀਆਂ।
ਦਰਦਨਾਕ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ ਤਿੰਨ ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ ਤਿੰਨ ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ ਅੱਠ ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ। ਔਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਤੇ ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਅਹ, ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ, ਬੱਚੇ ਨੂੰ ਕੁਚਲਿਆ, ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ ਹੈ।
ਹਾਂਜੀ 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 ਕੁੱਤਾ, ਹਾਂ ਹਾਂਜੀ। ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ ਇੱਧਰ।
ਅੱਛਾ, ਗਏ ਗਏ ਨੂੰ ਗੱਡੀ ਵਾਲੇ ਜਾਂ ਕਿਸ਼ਨਪੁਰ ਵਾਲੀ ਸਾਈਡ ਨੂੰ।
ਹਾਂਜੀ, ਦਮੋਰੀਆ ਪੁਲ ਦਾ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਹੁਣ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਮਾਪੇ।
ਬੱਚੇ ਦੀ ਡੈਥ ਐਟ ਟਾਈਮ ਹੋ ਗਈ ਜੀ।
ਹਾਂਜੀ ਹਾਂਜੀ, ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਹਾਂਜੀ ਹਾਂਜੀ ਹਾਂਜੀ, ਐਟ ਟਾਈਮ ਸੜਕ ਤੇ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਦੋ ਸਾਲ ਢਾਈ ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਇਸ ਵੇਲੇ?
ਅੱਜ ਸਵੇਰੇ ਅ, ਕਰੀਬ ਸਵਾ ਕੁ ਛੇ ਵਜੇ ਦੀ ਗੱਲ ਆ, ਅ, ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਅ, ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤ੍ਰਿਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ ਐਕਸੋ ਐਕਸਯੂਵੀ ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਕਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ ਐਕਸਯੂਵੀ ਉਹ ਰਿਕਵਰ ਕਰ ਲਈ ਹੈ। ਜਿਹੜਾ ਚਾਲਕ ਉਹਦਾ ਮੌਕੇ ਤੋਂ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋ ਵੀ ਅਪਡੇਟ ਹੋਣਗੀਆਂ, ਉਹ ਅਗਲੇ ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦਿੱਤੀਆਂ ਜਾਣਗੀਆਂ।
ਦਰਦਨਾਕ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ ਤਿੰਨ ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ ਤਿੰਨ ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ ਅੱਠ ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ। ਔਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਤੇ ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਅਹ, ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ, ਬੱਚੇ ਨੂੰ ਕੁਚਲਿਆ, ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ ਹੈ।
ਹਾਂਜੀ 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 ਕੁੱਤਾ, ਹਾਂ ਹਾਂਜੀ। ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ ਇੱਧਰ।
ਅੱਛਾ, ਗਏ ਗਏ ਨੂੰ ਗੱਡੀ ਵਾਲੇ ਕਿਸ਼ਨਪੁਰ ਵਾਲੀ ਸਾਈਡ ਨੂੰ।
ਹਾਂਜੀ, ਦਮੋਰੀਆ ਪੁਲ ਦਾ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਹੁਣ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਮਾਪੇ।
ਬੱਚੇ ਦੀ ਡੈਥ ਐਟ ਟਾਈਮ ਹੋ ਗਈ ਜੀ।
ਹਾਂਜੀ ਹਾਂਜੀ, ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਹਾਂਜੀ ਹਾਂਜੀ ਹਾਂਜੀ, ਐਟ ਟਾਈਮ ਸੜਕ ਤੇ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਦੋ ਸਾਲ ਢਾਈ ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਇਸ ਵੇਲੇ?
ਅੱਜ ਸਵੇਰੇ ਅ, ਕਰੀਬ ਸਵਾ ਕੁ ਛੇ ਵਜੇ ਦੀ ਗੱਲ ਆ, ਅ, ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਅ, ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤ੍ਰਿਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ ਐਕਸੋ ਐਕਸਯੂਵੀ ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਕਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ ਐਕਸਯੂਵੀ ਉਹ ਰਿਕਵਰ ਕਰ ਲਈ ਹੈ। ਜਿਹੜਾ ਚਾਲਕ ਉਹਦਾ ਮੌਕੇ ਤੋਂ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋ ਵੀ ਅਪਡੇਟ ਹੋਣਗੀਆਂ ਉਹ ਅਗਲੇ ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦਿੱਤੀਆਂ ਜਾਣਗੀਆਂ।
ਦਰਦਨਾਕ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ ਤਿੰਨ ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ ਤਿੰਨ ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ ਅੱਠ ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ, ਪਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਅੱਛਾ, ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਅਹ, ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ, ਬੱਚੇ ਨੂੰ ਕੁਚਲਿਆ, ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ ਆ।
ਹਾਂਜੀ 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 ਕੁੱਤਾ, ਹਾਂ ਹਾਂਜੀ। ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ ਇੱਧਰ।
ਅੱਛਾ, ਗਏ ਗਏ ਨੂੰ ਗੱਡੀ ਵਾਲੇ ਜੈਕੀਸ਼ਨਪੁਰ ਵਾਲੀ ਸਾਈਡ ਨੂੰ।
ਹਾਂਜੀ, ਦਮੋਰੀਆ ਪੁੱਲ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਹੁਣ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਨਾਲ।
ਬੱਚੇ ਦੀ ਡੈਥ ਐਟ ਟਾਈਮ ਹੋ ਗਈ ਜੀ।
ਹਾਂਜੀ ਹਾਂਜੀ ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਹਾਂਜੀ ਹਾਂਜੀ ਹਾਂਜੀ, ਐਟ ਟਾਈਮ ਸੜਕ ਤੇ।
ਸਰ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਦੋ ਸਾਲ ਢਾਈ ਸਾਲ ਦਾ ਜਿਹੜਾ ਬੱਚਾ ਸੀਗਾ, ਉਹਦੀ ਡੈਥ ਹੋਈ ਆ, ਉਸ ਨੂੰ ਲੈ ਕੇ ਕੀ ਅਪਡੇਟ ਹੈਗੀ ਹੈ ਇਸ ਵੇਲੇ?
ਅੱਜ ਸਵੇਰੇ ਅ, ਕਰੀਬ ਸਵਾ ਕੁ ਛੇ ਵਜੇ ਦੀ ਗੱਲ ਆ, ਅ, ਕਿਸ਼ਨਪੁਰਾ ਮਹੱਲਾ ਜਿਹੜਾ ਮੇਨ ਰੋਡ ਤੇ ਇੱਕ ਛੋਟਾ ਜਿਹਾ ਅ, ਢਾਬਾ ਰਿਹਾਇਸ਼ੀ ਏਰੀਏ ਦੇ ਵਿੱਚ, ਨਾਲ ਹੀ ਮਕਾਨ, ਉੱਥੇ ਇੱਕ ਬੱਚਾ ਸੀਗਾ ਤ੍ਰਿਪੁਰ ਨਾਮਕ। ਉਹ ਬਾਹਰ ਰੋਡ ਤੇ ਅਚਾਨਕ ਆਇਆ ਤੇ ਇੱਕ ਐਕਸੋ ਐਕਸ ਯੂ ਵੀ ਗੱਡੀ ਜਿਹੜੀ ਸੀ ਉਹ ਤੇਜ਼ ਰਫ਼ਤਾਰ ਨਾਲ ਉਹਨੂੰ ਹਿੱਟ ਕਰਕੇ ਤੇ ਉਹ ਮੌਕੇ ਤੇ ਉਹਦੀ ਡੈਥ ਹੋ ਗਈ। ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਉਹ ਹੁਣ ਬੱਚੇ ਦਾ ਪੋਸਟਮਾਰਟਮ ਸਿਵਲ ਹਸਪੀਟਲ ਕਰਵਾਇਆ ਜਾ ਰਿਹਾ ਤੇ ਜਿਹੜਾ ਕੇਸ ਹੈ ਰਜਿਸਟਰ ਕਰਦੇ ਦੇ ਬਿਆਨਾਂ ਤੇ, ਪਿਤਾ ਜੀ ਦੇ ਬਿਆਨਾਂ ਤੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ ਐਕਸਯੂਵੀ ਉਹ ਰਿਕਵਰ ਕਰ ਲਈ ਹੈ। ਜਿਹੜਾ ਚਾਲਕ ਉਹਦਾ ਮੌਕੇ ਤੋਂ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਹੂੰ।
ਜੋ ਵੀ ਅਪਡੇਟ ਹੋਣਗੀਆਂ, ਉਹ ਅਗਲੇ ਆਉਣ ਵਾਲੇ ਸਮੇਂ 'ਚ ਆਪ ਜੀ ਨੂੰ ਦਿੱਤੀਆਂ ਜਾਣਗੀਆਂ।
ਦਰਦਨਾਕ ਖਬਰ ਸਾਹਮਣੇ ਆਈ ਹੈ ਜਲੰਧਰ ਤੋਂ, ਜਿੱਥੇ ਕਿਸ਼ਨਪੁਰਾ ਚੌਕ ਦੇ ਵਿੱਚ ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਮਸ਼ਹੂਰ ਢਾਬੇ ਮਾਲਕ ਦੇ ਤਿੰਨ ਸਾਲਾ ਬੱਚੇ ਨੂੰ ਦਰੜ ਦਿੱਤਾ, ਜਿਸ ਕਾਰਨ ਬੱਚੇ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਢਾਬਾ ਮਾਲਕ ਲੱਕੀ ਹੰਸ ਦਾ ਪੁੱਤਰ ਤ੍ਰਿਪੁਰ ਹੰਸ ਧਾਰਮਿਕ ਸਥਾਨ ਤੇ ਜਾਣ ਦੇ ਲਈ ਘਰ ਦੇ ਬਾਹਰ ਖੜੀ ਗੱਡੀ ਵਿੱਚ ਬੈਠਣ ਲੱਗਾ ਸੀ। ਇਸ ਦੌਰਾਨ ਤੇਜ਼ ਰਫ਼ਤਾਰ ਇੱਕ ਗੱਡੀ ਨੇ ਪਹਿਲਾਂ ਇੱਕ ਕੁੱਤੇ ਨੂੰ ਕੁਚਲਿਆ। ਪਰਿਵਾਰ ਦਾ ਧਿਆਨ ਕੁੱਤੇ ਵੱਲ ਚਲਾ ਗਿਆ ਅਤੇ ਇਸੇ ਹੀ ਦੌਰਾਨ ਕਾਰ ਨੇ ਉਹਨਾਂ ਦੇ ਤਿੰਨ ਸਾਲ ਦੇ ਬੱਚੇ ਨੂੰ ਵੀ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜੋੜੇ ਦੇ ਇਹ ਬੱਚਾ ਅੱਠ ਸਾਲ ਬਾਅਦ ਹੋਇਆ ਸੀ। ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਸਦਮੇ ਵਿੱਚ ਨੇ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ।